ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਹਾਂਜੀ, ਆਪਣਾ ਓਪਨ ਰੈਸਟੋਰੈਂਟ ਜੋ ਕਿ ਫੇਸ ਥ੍ਰੀ ਮਾਡਲ ਟਾਊਨ ਬਠਿੰਡੇ 'ਚ ਹੁੰਦਾ, ਰਾਤ ਨੂੰ ਸਾਢੇ ਛੇ ਤੋਂ ਲੈ ਕੇ ਨੌ ਵਜੇ ਤੱਕ। ਰਾਤ ਕਾਫੀ ਬਾਰਿਸ਼ ਆਈ, ਪਰ ਆਪਾਂ ਹਿੰਮਤ ਨਹੀਂ ਹਾਰੀ, ਫਿਰ ਵੀ ਡਟੇ ਰਹੇ। ਸੋ ਪਰਮਾਤਮਾ ਦੀ ਮਿਹਰ ਨਾਲ ਆਪਾਂ ਮਿਹਨਤ ਆਪਾਂ ਕਰਨੀ ਹੈ ਅਤੇ ਰੰਗ ਭਾਗ ਉਸ ਪਰਮਾਤਮਾ ਨੇ ਲਾਉਣੇ ਹੈ। ਤੁਸੀਂ ਇਹ ਦੇਖ ਹੀ ਰਹੇ ਹੋ ਕਿੰਨੀ ਬਾਰਿਸ਼ ਪੈ ਰਹੀ ਹੈ ਚਾਰ ਚੁਫੇਰੇ। ਆਪਣੀ ਮਿਹਨਤ ਜਾਰੀ ਹੈ ਅਤੇ ਅਤੇ ਮਿਹਰ ਉਸ ਪਰਮਾਤਮਾ ਨੇ ਕਰਨੀ ਹੈ। ਬਾਕੀ ਤੁਸੀਂ ਸਾਥ ਦਿਓ ਸਾਰੇ। ਕਿਸੇ ਨੇ ਮਟਨ ਚਿਕਨ ਖਾਣਾ ਹੋਵੇ ਆਪਦੇ ਘਰ ਦਾ ਬਣਿਆ ਵਧੀਆ ਦੇਸੀ, ਅਤੇ ਸਾਢੇ ਛੇ ਤੋਂ ਲੈ ਕੇ ਨੌ ਵਜੇ ਤੱਕ ਫੇਸ ਥ੍ਰੀ ਦੀ ਮਾਰਕੀਟ ਮਾਡਲ ਟਾਊਨ ਬਠਿੰਡੇ, ਤੁਸੀਂ ਸਾਹਮਣੇ ਆ ਸਕਦੇ ਹੋ ਉੱਥੇ। ਬਾਕੀ ਵੈਜ ਨਾਨ ਵੈਜ ਦੋਨੇ ਚੀਜ਼ਾਂ ਹੀ ਹੁੰਦੀਆਂ ਆਪਣੇ ਕੋਲ, ਕੜ੍ਹੀ ਚੌਲ ਵੀ ਹੁੰਦੇ ਆਪਣੇ ਕੋਲ। ਸੋ ਰੰਗ ਭਾਗ ਉਸ ਪਰਮਾਤਮਾ ਨੇ ਲਾਉਣੀ ਹੈ, ਬਾਕੀ ਸਾਥ ਤੁਹਾਡਾ ਸਾਰਿਆਂ ਦਾ ਚਾਹੀਦਾ ਸੀ। ਦੇਸੀ ਤੜਕਾ, ਜਦੋਂ ਮਰਜ਼ੀ ਆ ਜਾਓ, ਉੱਥੇ ਤੁਹਾਨੂੰ ਮਿਲੂਗਾ ਵਧੀਆ ਬੱਕਰੇ ਦਾ ਮੀਟ, ਮੁਰਗੇ ਦਾ, ਕੜ੍ਹੀ ਚੌਲ ਸਭ ਕੁਛ ਮਿਲਣਗੇ ਜੀ। ਬਾਪੂ ਬੈਠਾ, ਆਨੰਦ ਮਾਰ ਰਹੇ, ਬਾਰਿਸ਼ ਆ ਰਹੀ ਹੈ ਫੁੱਲ, ਮਿਹਨਤ ਕਰ ਰਹੇ ਹਾਂ। ਕਰਿਓ ਸ਼ੇਅਰ ਵੀਡੀਓ ਵੱਧ ਤੋਂ ਵੱਧ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।